ਕਿਹੜੇ ਜਹਾਜ਼ ਦੇ ਵਿੱਚ ਆਏ ਜੀ?
ਅਮਰੀਕਾ ਦੇ ਆਰਮੀ ਏਅਰ ਫੋਰਸ ਦੇ ਜਹਾਜ਼ ਦੇ ਵਿੱਚ ਆਈ।
ਅੱਛਾ, ਤੇ ਕਦੋਂ ਤੁਸੀਂ ਗਏ, ਕਦੋਂ ਸੀ ਤੇ ਵਾਪਸ ਕਦੋਂ ਆਏ?
3 ਮਹੀਨੇ ਪਹਿਲਾਂ ਗਿਆ ਸੀਗਾ ਜੀ ਅਤੇ ਅੱਜ ਵਾਪਸੀ ਹੋਈ ਹੈ ਜੀ।
ਜਿਹੜਾ ਤੀਸਰਾ ਜਹਾਜ਼ ਹੈ।
ਹਾਂਜੀ, ਤੀਸਰੇ ਜਹਾਜ਼ ਦੇ ਵਿੱਚ ਮੈਂ ਸ਼ਾਮਿਲ ਸੀ।
ਤੇ ਕੀ ਲੱਗਦਾ ਨਹੀਂ ਗਾ ਕਿ ਸਰਕਾਰ ਦੇ ਵੱਲੋਂ ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ?
ਪੂਰੀ ਧੱਕੇਸ਼ਾਹੀ ਹੈ ਜੀ, ਕੋਈ ਮਤਲਬ ਰੂਲ ਦੇ ਅਗੇਂਸਟ ਹੈ ਜੀ, ਕੋਈ ਸੁਣਵਾਈ ਨਹੀਂ ਹੋਈ ਜੀ। ਮਤਲਬ ਬਿਆਨ ਹੁੰਦੇ ਆ, ਬਿਆਨ ਵੀ ਨਹੀਂ ਹੋਏ, ਕੁਛ ਨਹੀਂ ਹੋਇਆ ਜੀ। ਤੁਸੀਂ ਕੀ ਲੈਣ ਆਏ ਕੀ, ਬਸ ਅੰਦਰ ਵਾੜਤਾ ਜੀ ਅਤੇ 14 ਦਿਨਾਂ ਬਾਅਦ ਵਾਪਸੀ ਕਰਤੀ ਹੈ।
ਅੱਛਾ, ਤੇ ਤੁਸੀਂ ਕਿਵੇਂ ਕਿਵੇਂ ਗਏ, ਕਿੱਥੋਂ ਕਿੱਥੋਂ ਗਏ ਸੀ?
ਵਾਇਆ ਯੂਰਪ ਗਿਆ ਸੀਗਾ ਜੀ ਵਰਕ ਵੀਜ਼ੇ 'ਤੇ ਜੀ, ਅਤੇ ਬਾਅਦ 'ਚ ਨਿਕਾਰਾਗੁਆ ਹੋਂਡਰਸ ਗਿਆ ਸੀਗਾ ਜੀ। ਟੈਕਸੀ ਵਾਇਆ ਸੀਗਾ ਜੀ, ਕੁਛ ਟੈਕਸੀ ਵਾਇਆ ਸੀ, ਫਿਰ ਫਲਾਈਟ ਸੀਗੀ, ਬਾਏ ਫਲਾਈਟ ਬਾਏ ਰੋਡ ਗਿਆ ਸੀਗਾ।
ਅੱਛਾ, ਇੱਕ ਉੱਥੇ ਕਿਹਾ ਜਾਂਦਾ ਹੈ ਕਿ ਜਿਸ ਤਰ੍ਹਾਂ ਕੇਸਾਂ ਦੀ ਆਪਣਾ ਬੇਅਦਬੀ ਕੀਤੀ ਜਾਂਦੀ, ਦਸਤਾਰ ਜਿਹੜੀ ਕਿ ਉਹ ਡਸਟਬਿਨ ਦੇ ਸੱਟੀ, ਕਿ ਉਹਦੇ ਬਾਰੇ ਕੀ ਸੱਚਾਈ ਹੈ?
ਸੱਚਾਈ ਬਸ ਇਹੀ ਹੈ ਜੀ, ਡਸਟਬਿਨ 'ਚ ਮਤਲਬ ਕਹਿ ਸਕਦੇ ਹਾਂ ਜੀ, ਕਈਆਂ ਦੇ ਸੁੱਟੀਆਂ ਵੀ ਆ ਜੀ। ਮੇਰੀ ਉਹਨਾਂ ਲੁਹਾਤੀ ਸੀਗੀ, ਮਤਲਬ ਮੈਨੂੰ ਕੈਂਪ ਦੇ ਵਿੱਚ ਨਹੀਂ ਬੰਨਣ ਦਿੱਤੀ ਗਈ ਜੀ।
ਅੱਛਾ।
ਹਾਂਜੀ, ਕੇਸਾਂ ਦੀ ਬੇਅਦਬੀ ਹੋਈ ਹੈ, ਪਰ ਜਦੋਂ ਇੱਥੇ ਪਹੁੰਚ ਗਏ ਹਾਂ ਜੀ, ਨਾਲ ਦੀ ਨਾਲ ਹੀ ਸ਼੍ਰੋਮਣੀ ਕਮੇਟੀ ਨੇ ਮਤਲਬ ਦਸਤਾਰ ਦਿੱਤੀ ਹੈ, ਸਜਾਈ ਹੈ ਜੀ, ਫਿਰ ਐਂਟਰ ਕਰਾਇਆ ਜੀ।
ਤੇ ਕਿੰਨਾ ਕੁ ਉੱਥੇ ਤੰਗੀ ਪਰੇਸ਼ਾਨੀ, ਕਿੰਨੀ ਕੁ ਉੱਥੇ ਜਿਹੜੀ ਇਸ ਕੈਂਪ ਦੇ ਵਿੱਚ ਕਹਿੰਦੇ ਨੇ ਜਲੀਲ ਕੀਤਾ ਜਾਂਦਾ ਬਹੁਤ?
ਉੱਥੇ ਮੈਂਟਲੀ ਟੌਰਚਰ ਬਹੁਤ ਕਰਦੇ ਆ ਜੀ, ਉੱਦਾਂ ਕਹਿੰਦੇ ਕੁਛ ਨਹੀਂ ਗੇ, ਨਾ ਕੁੱਟਦੇ ਨਾ ਮਾਰਦੇ, ਬਸ ਮੈਂਟਲੀ ਟੌਰਚਰ ਕਰਦੇ ਆ ਜੀ। ਖਾਣ ਪੀਣ ਮਤਲਬ ਦਿੰਦੇ 5 ਟਾਈਮ ਆ ਜੀ, ਪਰ ਦਿੰਦੇ ਵਿੱਚ ਰੋਟੀ ਦਿੰਦੇ ਆ ਜੀ, ਕੱਚੀ ਰੋਟੀ ਹੈ ਜੀ, ਇੱਕ ਸੇਬ ਹੁੰਦਾ ਜੀ, ਸੈਂਡਵਿਚ ਹੁੰਦਾ ਬਸ ਜੀ, ਲੇਸ ਹੁੰਦੇ ਜੀ।
ਕੀ ਉੱਥੇ ਇਹ ਇੱਕ ਹੋਰ ਸਾਹਮਣੇ ਗੱਲ ਆਉਂਦੀ, ਏਲੀਅਨ ਕਿਹਾ ਜਾਂਦਾ, ਕਿ ਉੱਥੇ ਏਲੀਅਨ ਸੱਚਮੁੱਚ ਕਿਹਾ ਜਾਂਦਾ ਉੱਥੇ ਕੈਂਪ?
ਹਾਂਜੀ, ਕਿਹਾ ਜਾਂਦਾ ਜੀ, ਆਪਾਂ ਮਤਲਬ ਉਹ ਸਮਝਦੇ ਆ ਦੂਸਰੇ ਦੇਸ਼ 'ਚੋਂ ਆਏ ਗ੍ਰਹਿਣ ਸਮਝਦੇ ਆ ਜੀ, ਕੋਈ ਏਲੀਅਨ ਨੰਬਰ ਹੁੰਦਾ ਜੀ, ਉਹਦੇ ਬਿਹੇਵ 'ਤੇ ਆਪਾਂ ਨੂੰ ਉੱਥੇ ਸ਼ਾਮਿਲ ਕਰਦੇ ਆ, ਆਪਦੀ ਕੰਟਰੀ 'ਚ ਦਾਖਲ ਹੋਣ ਦਿੰਦੇ।
ਅੱਛਾ। ਤੇ ਕੈਂਪ ਦੇ ਵਿੱਚ ਕਿੰਨੇ ਕੁ ਸੀਗੇ ਭਾਰਤੀਆਂ ਤੋਂ ਇਲਾਵਾ ਹੋਰ ਵੀ ਦੇਸ਼ਾਂ ਦੇ ਉੱਥੇ ਹੈਗੇ ਸੀ?
ਉੱਥੇ ਹਰੇਕ ਪ੍ਰਕਾਰ ਦੇ ਹਰੇਕ ਕੰਟਰੀਆਂ ਦੇ ਹੈਗੇ ਸੀ, ਕੋਈ ਵਿਤਨਾਮੀਆਂ ਦਾ ਸੀਗਾ, ਕੋਈ ਚੀਨ ਦਾ ਸੀ, ਅਫਗਾਨਿਸਤਾਨ, ਪਾਕਿਸਤਾਨ ਦੇ ਸੀਗੇ ਜੀ, ਹਰੇਕ ਕੰਟਰੀ ਦੇ ਉੱਥੇ ਸ਼ਾਮਿਲ ਸੀਗੇ ਜੀ।
ਤੇ ਸਾਰੇ ਦੇਸ਼ਾਂ ਦੇ ਹੈਗੇ ਕਿ ਦੂਸਰਿਆਂ ਨੂੰ ਵੀ ਭੇਜ ਰਹੇ ਨੇ ਕਿ ਜਾਂ ਓਨਲੀ ਭਾਰਤੀਆਂ ਨੂੰ ਜਿਹੜਾ ਭੇਜਿਆ ਜਾ ਰਿਹਾ?
ਪਹਿਲਾਂ ਤਾਂ ਉਹਨਾਂ ਇੰਡੀਆ ਨੂੰ ਹੁਣ ਕੀਤਾ ਜੀ, ਰੈਪੂਟੇਸ਼ਨ ਇੰਡੀਆ ਦੀ ਕੱਢੀ ਹੈ ਜੀ, ਇੰਡੀਆ ਨੂੰ ਆਪਣੇ ਇੰਡੀਆ ਨੂੰ ਜੋ ਵੀ ਉਹਨਾਂ ਨੂੰ ਰੈਪੂਟੇਸ਼ਨ ਦੇ ਡਿਪੋਰਟ ਕੀਤਾ ਗਿਆ ਜੀ।
ਤੇ ਹੁਣ ਕਿੰਨੇ ਕੁ ਉੱਥੇ ਹੈਗੇ ਜਿਹੜੀ ਜਗ੍ਹਾ ਤੁਸੀਂ ਆਏ ਕੈਂਪ 'ਚ, ਕਿੰਨੇ ਕੁ ਭਾਰਤੀ ਜੀ ਉੱਥੇ ਹੈਗੇ?
ਉੱਥੇ ਭਾਰਤੀ ਇਸ ਟਾਈਮ ਤਾਂ ਜੀ ਸਾਰੇ ਆ ਗਏ, ਤਿੰਨ ਜਹਾਜ਼ ਆ ਗਏ ਆ ਜੀ ਉੱਥੋਂ। ਬਾਕੀ ਹੋਰ ਵੀ ਕੈਂਪ ਹੈਗੇ ਆ ਜੀ, ਉਹਨਾਂ ਦੇ ਵਿੱਚ ਹਜੇ ਆਪਣੇ ਪੰਜਾਬੀ ਭਰਾ ਮਤਲਬ ਭਾਰਤ ਦੇ ਹਰੇਕ ਮਤਲਬ ਹੈਗੇ ਆ ਜੀ ਉੱਥੇ।
ਅੱਛਾ, ਤੇ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਬਸ ਇਹੀ ਹੈ ਜੀ, ਜਾਂ ਤਾਂ ਏਜੰਟਾਂ ਤੋਂ ਪੈਸੇ ਕਢਵਾਏ ਜਾਣ, ਜਾਂ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਜਾਂ ਕਿ ਘਰ ਦਾ ਖਰਚਾ ਚਲਾ ਸਕੀਏ।
ਕੀ ਨਾਮ ਕੀ ਤੁਹਾਡਾ?
ਜਸ਼ਨਦੀਪ ਸਿੰਘ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡਾ ਬੱਚਾ ਜਸ਼ਨਦੀਪ ਸਿੰਘ ਔਰ ਇਹ ਮੇਰੇ ਹਲਕੇ ਦਾ ਪਿੰਡ ਬਸਤੀ ਬੈਲਰ, ਉੱਥੋਂ ਦੇ ਰਹਿਣ ਵਾਲੇ ਨੇ। ਮੈਨੂੰ ਅੱਜ ਸਵੇਰੇ ਤੜਕੇ ਪਤਾ ਲੱਗਿਆ ਕਿ ਇਹ ਬੱਚਾ ਜਿਹੜਾ ਡਿਪੋਰਟ ਹੋ ਕੇ ਇੱਥੇ ਆਇਆ ਤੇ ਮੈਂ ਅੱਜ ਪਰਿਵਾਰ ਦੇ ਵਿੱਚ ਆਇਆ ਔਰ ਬੱਚੇ ਨੂੰ ਹੌਸਲਾ ਅਫਜ਼ਾਈ ਕੀਤੀ ਹੈ, ਬੱਚੇ ਨਾਲ ਗੱਲ ਕੀਤੀ ਹੈ ਕਿ ਆਪਾਂ ਇੱਥੇ ਹੀ ਤੁਹਾਨੂੰ ਮਜ਼ਬੂਤ ਕਰਾਂਗੇ ਔਰ ਪ੍ਰਮਾਤਮਾ ਸੁੱਖ ਰੱਖੇ ਇਹਨੂੰ, ਇੰਡੀਆ ਦੇ ਵਿੱਚ ਹੀ ਅਮਰੀਕਾ ਵਰਗਾ ਜਿਹੜਾ ਇਹ ਸੁਪਨੇ ਲੈ ਕੇ ਗਿਆ ਸੀ, ਆਪਾਂ ਇੱਥੇ ਹੀ ਇਹ ਸੁਪਨੇ ਇਹਦੇ ਪੂਰੇ ਕਰਾਵਾਂਗੇ।
ਕੀ ਕੋਈ ਪੰਜਾਬ ਸਰਕਾਰ ਦੇ ਵੱਲੋਂ ਕੋਈ ਇਹਨਾਂ ਦੀ ਸਹਾਇਤਾ ਕੀਤੀ ਜਾਵੇਗੀ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਡਿਪੋਰਟ ਹੋ ਕੇ ਆਏ ਨੇ, ਉਹਨਾਂ ਦੀ ਯੋਗਤਾ ਅਨੁਸਾਰ ਜਿਹੜਾ ਪੰਜਾਬ ਸਰਕਾਰ ਉਹਨਾਂ ਨੂੰ ਕੰਮ, ਉਹਨਾਂ ਨੂੰ ਰੋਜ਼ਗਾਰ, ਉਹਨਾਂ ਨੂੰ ਜਿਹੜੀ ਨੌਕਰੀ ਹੈ ਉਹ ਪ੍ਰੋਵਾਈਡ ਕਰਾਏਗੀ। ਔਰ ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ, ਜਿਨ੍ਹਾਂ ਨੇ ਕਿ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਜਿਹੜੇ ਲੋਕ ਨੇ, ਜਿਹੜੇ ਸਾਡੇ ਬੱਚੇ ਨੇ, ਉਹਨਾਂ ਦੀ ਬਾਂਹ ਫੜੀ ਹੈ।
ਕਿਵੇਂ ਲੱਗਦਾ ਜੇ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਅਸੀਂ ਸਾਡੇ ਪ੍ਰਧਾਨ ਮੰਤਰੀ ਉੱਥੇ ਪਹੁੰਚੇ ਹੋਏ ਨੇ, ਤਾਂ ਫਿਰ ਵੀ ਸਰਕਾਰ ਜਿਹੜੀ ਲਗਾਤਾਰ ਬੱਚੇ ਜਿਹੜੇ ਵਾਪਸ ਭੇਜ ਰਹੀ ਹੈ?
ਦੇਖੋ, ਮੈਂ ਇਹਦੇ 'ਚ ਬੀਜੇਪੀ ਸਰਕਾਰ ਔਰ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਮੈਂ ਉਹਨਾਂ ਦੀ ਬਹੁਤ ਵੱਡੀ ਨਲਾਇਕੀ ਗਿਣਦਾ। ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਮੌਜੂਦ ਨੇ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹ ਜਿਹੜੇ ਹੈਗੇ ਜਹਾਜ਼ ਭੇਜੇ ਜਾ ਰਹੇ ਨੇ। ਔਰ ਬੜਾ ਦੁੱਖ ਹੋਇਆ ਇਹ ਵੇਖ ਕੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ ਸ਼ਬਦ ਇਹ ਡਿਪੋਰਟ ਹੋਏ ਲੋਕਾਂ ਵਾਸਤੇ ਟਰੰਪ ਦੇ ਅੱਗੇ ਇਹਦਾ ਇਤਰਾਜ਼ ਨਹੀਂ ਕੀਤਾ। ਇਤਰਾਜ਼ ਜ਼ਰੂਰ ਕਰਨਾ ਚਾਹੀਦਾ ਸੀ, ਕਿਉਂਕਿ ਜਿਸ ਤਰੀਕੇ ਨਾਲ ਇੱਕ ਇਨਸਾਨੀਅਤ ਦੇ ਅਗੇਂਸਟ ਜਾ ਕੇ, ਅਗੇਂਸਟ ਦਾ ਹਿਊਮਨ ਰਾਈਟਸ ਜਿਹੜੇ ਹੈਗੇ ਨੇ ਜਾ ਕੇ ਇਹ ਬੱਚਿਆਂ ਨੂੰ, ਇਹ ਲੋਕਾਂ ਨੂੰ ਬੇੜੀਆਂ ਦੇ ਵਿੱਚ ਬੰਨ੍ਹ ਕੇ ਇੱਦਾਂ ਲੈ ਕੇ ਆਇਆ ਗਿਆ ਜਿਵੇਂ ਕਿ ਇਹ ਪਤਾ ਨਹੀਂ ਕਿੱਡੇ ਕੁ ਤਗੜੇ ਗੁਨਾਹਗਾਰ ਹੋਣ। ਵੀ ਚਲੋ ਤੁਸੀਂ ਇਹ ਕੋਈ ਕੁਝ ਲੋਕ ਗਲਤੀ ਕਰ ਗਏ, ਗਲਤੀ ਦੀ ਐਡੀ ਵੱਡੀ ਸਜ਼ਾ ਨਹੀਂ ਸੀ। ਇਹਨਾਂ ਨੂੰ, ਸਾਡੇ ਡਿਪੋਰਟ ਹੋਏ ਲੋਕਾਂ ਨੂੰ ਸਾਡੇ ਦੇਸ਼ ਦੇ ਅੰਦਰ ਹੀ ਜ਼ਲੀਲ ਕੀਤਾ ਗਿਆ ਔਰ ਇਸ ਜ਼ਲਾਲਤ ਔਰ ਉਹਨਾਂ ਦੀ ਜਿਹੜੀ ਕਰੂਰਤਾ ਸੀਗੀ ਜਿਹੜੀ ਟਰੰਪ ਸਰਕਾਰ ਨੇ ਕੀਤੀ ਹੈ, ਇਹਦੇ ਅਗੇਂਸਟ ਮੋਦੀ ਸਾਹਿਬ ਨੂੰ ਬੋਲਣਾ ਚਾਹੀਦਾ ਸੀ, ਇਤਰਾਜ਼ ਕਰਨਾ ਚਾਹੀਦਾ ਸੀ। ਤੁਸੀਂ ਇੱਕ ਚੀਜ਼ ਦੇਖੋ ਕਿ ਜਦੋਂ ਦੇ ਇਹ ਬੱਚੇ, ਇਹ ਲੋਕ ਆਏ ਨੇ, ਨਰਿੰਦਰ ਮੋਦੀ ਜੀ ਔਰ ਇਹਨਾਂ ਦੇ ਜਿਹੜੇ ਬੀਜੇਪੀ ਦੀ ਸਰਕਾਰ ਹੈ, ਕਿਸੇ ਵੱਲੋਂ ਵੀ ਅੱਜ ਤੱਕ ਕੋਈ ਬਿਆਨ ਨਹੀਂ ਜਾਰੀ ਹੋਇਆ। ਬੜੀ ਸ਼ਰਮਨਾਕ ਗੱਲ ਹੈ।